ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੋ ਪਿਛਲੇ ਦਿਨੀ ਜਿਮਨੀ ਚੋਣਾਂ ਦੀਆਂ ਵੋਟਾਂ ਯਾਨੀ ਕਿ ਇਲੈਕਸ਼ਨਸ ਹੋਈਆਂ ਸੀਗੀਆਂ, ਸੋ ਉਸ ਦਾ 2 ਦਿਨਾਂ ਬਾਅਦ ਰਿਜ਼ਲਟ ਆਉਣ ਵਾਲਾ ਗਾ। ਸੋ ਉਸ ਬਾਰੇ ਅੱਜ ਆਪਾਂ ਕਰਦੇ ਹਾਂ ਚਰਚਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੱਲ੍ਹ ਹੀ ਹਜੇ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ, ਸੋ ਤੁਹਾਨੂੰ ਕੀ ਲੱਗਦਾ ਜੋ ਪਰਸੋਂ ਆਉਣ ਵਾਲਾ ਰਿਜ਼ਲਟ ਆ ਉਸ ਵਿੱਚ ਕੀ ਨਤੀਜਾ ਰਹੂਗਾ?
ਜਿਮਨੀ ਚੋਣਾਂ ਕੁਝ ਦਿਨ ਪਹਿਲਾਂ ਮਾਹੌਲ ਬਹੁਤ ਡਿਫਰੈਂਟ ਸੀ ਤੇ ਕੱਲ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਡਿਫਰੈਂਟ ਹੋ ਗਿਆ। ਮਤਲਬ ਕਿ ਕੱਲ ਜਿਹੜੀਆਂ ਵੋਟਾਂ ਪਈਆਂ ਨੇ ਆਪਣੇ ਬਰਨਾਲੇ ਦੇ ਵਿੱਚ, ਇਹਦੇ ਵਿੱਚ ਮਾਹੌਲ ਬਹੁਤ ਜ਼ਿਆਦਾ ਬਦਲ ਗਿਆ, ਕਿਉਂਕਿ ਇਹਦੇ ਵਿੱਚ ਬਹੁਤ ਹੇਰ ਫੇਰ ਹੋ ਗਈ। ਮਤਲਬ ਕਿ ਲੋਕਾਂ ਨੂੰ ਪੈਸਿਆਂ ਦਾ ਵੀ ਲਾਲਚ ਦਿਖਾਇਆ ਗਿਆ ਤੇ ਜੋ ਨਾਰਮਲ ਹਵਾ ਸੀ ਉਹ ਥੋੜੀ ਜਿਹੀ ਚੇਂਜ ਹੋ ਗਈ, ਪਰ ਹੈਗੀ ਪਹਿਲਾਂ ਵਾਲੀ ਵੀ ਹੈ ਮੇਰੇ ਹਿਸਾਬ ਨਾਲ। ਇਸ ਦੇ ਵਿੱਚ ਗੱਲ ਇਹ ਆ, ਜਿਵੇਂ ਪਹਿਲਾਂ ਆਪਾਂ ਮੰਨ ਰਹੇ ਸੀ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਾਲੜੀ ਟੱਕਰ ਸੀ, ਉਹ ਮਤਲਬ ਕਿ ਆਉਂਦੇ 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 ਆਮ ਆਦਮੀ ਪਾਰਟੀ ਨੂੰ ਜਿਹੜੀਆਂ ਆਹ ਇਲੈਕਸ਼ਨਾਂ ਦੇ ਦਿਨ ਮਿਲ ਗਏ, ਇਹ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਇੱਕ ਸੱਤਾਧਾਰੀ ਧਿਰ ਆ। ਇਹਦੇ ਵਿੱਚ ਲੋਕ ਜੁੜ ਕੇ, ਮਤਲਬ ਕਿ ਅਗਲਾ ਕਹਿੰਦਾ ਵੀ ਸਾਡੇ ਆਉਣ ਵਾਲੇ ਦਿਨ 2.5 ਸਾਲ ਪਏ ਨੇ, ਕੰਮ ਹੋਣੇ ਨੇ, ਉਹਦੇ ਵਿੱਚ ਲੋਕ ਇਹਨਾਂ ਨਾਲ ਬਹੁਤ ਜੁੜ ਗਏ ਤੇ ਆਮ ਆਦਮੀ ਪਾਰਟੀ ਦਾ ਗ੍ਰਾਫ ਪਹਿਲਾਂ ਬਹੁਤ ਨੀਚੇ ਸੀ ਤੇ ਹੁਣ ਇਹ ਬਹੁਤ ਕੱਲ੍ਹ ਆਉਂਦੇ ਆਉਂਦੇ ਵੋਟਾਂ ਤੱਕ ਇਹ ਬਹੁਤ ਵਧੀਆ ਕੰਪੀਟੀਸ਼ਨ ਦੇਣ ਲੱਗ ਗਏ। ਕੱਲ੍ਹ ਤੱਕ ਆਪਾਂ ਦੇਖੀਏ ਤਾਂ ਤਿੰਨੇ ਪਾਰਟੀਆਂ ਦਾ ਕੰਪੀਟੀਸ਼ਨ ਚੱਲ ਰਿਹਾ ਸੀ, ਆਮ ਆਦਮੀ ਦਾ ਤੇ ਕਾਂਗਰਸ ਦਾ ਤੇ ਆਪਣੇ BJP ਦਾ। ਮਤਲਬ ਕਿ ਪਹਿਲਾਂ ਕੋਈ ਲੋਕ ਕਹਿ ਰਹੇ ਸੀ ਵੀ BJP ਬਾਹਰ ਆ ਗੇਮ ਦੇ ਵਿੱਚੋਂ ਬਾਹਰ ਨਹੀਂ ਹੈਗੇ, ਪੂਰਾ ਉਹਨਾਂ ਨੇ ਕੰਪੀਟੀਸ਼ਨ ਦਿੱਤਾ ਕੱਲ੍ਹ ਤੱਕ। ਮਤਲਬ ਕਿ ਤਿੰਨਾਂ ਦਾ ਪੂਰਾ ਅੰਦਾਜ਼ੇ ਨੇ ਇਹ ਆ ਵੀ ਪੂਰਾ ਮਤਲਬ ਕਿ ਆਪਸ ਵਿੱਚ ਟੱਕਰ ਪੂਰੀ ਰਹੀ ਹੈ ਕੱਲ੍ਹ ਤੱਕ।
ਠੀਕ ਹੈ ਜੀ। ਤੇ ਜਿਵੇਂ ਕਿ ਆਪਣੇ ਇਸ ਚੋਣਾਂ ਵਿੱਚ ਆਜ਼ਾਦ ਉਮੀਦਵਾਰ ਵੀ ਲੜ ਰਹੇ ਸੀਗੇ ਗੁਰਦੀਪ ਸਿੰਘ ਬਾਠ ਜੀ, ਉਹਨਾਂ ਦਾ ਵੀ ਕਾਫੀ ਪਹਿਲਾਂ ਦਬਦਬਾ ਸੀ ਵੀ ਉਹਨਾਂ ਦੀ ਵੀ ਜਿੱਤ ਦੇ ਕਾਫੀ ਚਾਂਸਸ ਸੀ।
ਜਿਹੜੇ ਆਪਣੇ ਗੁਰਦੀਪ ਸਿੰਘ ਬਾਠ ਨੇ, ਇਹਨਾਂ ਦਾ ਮਤਲਬ ਕਿ ਦਬਦਬਾ ਤਾਂ ਬਹੁਤ ਜ਼ਿਆਦਾ ਰਿਹਾ ਹੈਗਾ। ਕੱਲ੍ਹ ਮੈਂ ਦੇਖਿਆ ਹੈਗਾ ਪਿੰਡਾਂ ਦੇ ਵਿੱਚ ਇਹਨਾਂ ਦੀ ਵੋਟ ਬਹੁਤ ਜ਼ਿਆਦਾ ਆ, ਪਿੰਡਾਂ ਦੇ ਵਿੱਚ ਇਹਨਾਂ ਦੀ ਵੋਟ ਬਹੁਤ ਜ਼ਿਆਦਾ ਵਧਣੀ ਆ।
ਅੱਛਾ ਜੀ।
ਤੇ ਹੋ ਸਕਦਾ ਕਿ ਪਿੰਡਾਂ ਦੇ ਵਿੱਚੋਂ ਇਹ ਆਮ ਪਾਰਟੀ ਨੂੰ ਵੀ ਅੱਗੇ ਹੋ ਜਾਣ।
ਠੀਕ ਹੈ ਜੀ।
ਤੇ ਜਿਹੜਾ ਗੁਰਦੀਪ ਬਾਠ ਜੀ ਨੇ, ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਕੀਤਾ। ਤੇ ਹੁਣ ਇਹਦੇ ਵਿੱਚ ਗੱਲ ਇਹ ਹੋ ਗਈ ਆ ਵੀ ਗੁਰਦੀਪ ਬਾਠ ਵੀ ਥੋੜਾ ਪਿੱਛੇ ਰਹਿ ਗਏ ਨੇ, ਗੁਰਦੀਪ ਬਾਠ ਪਿੱਛੇ ਰਹਿ ਚੁੱਕੇ ਨੇ। ਤੇ ਜਿਹਦੇ ਵਿੱਚੋਂ ਜੋ ਮੇਨ ਮੁਕਾਬਲਾ ਗਾ ਉਹ ਆਮ ਆਦਮੀ ਪਾਰਟੀ, ਮਤਲਬ ਕਿ ਜੇ ਆਪਾਂ ਐਂ ਕਹਿ ਲਈਏ ਵੀ ਕੱਲ੍ਹ ਨੂੰ ਕਿਉਂ ਕੌਣ ਜਿੱਤੂਗਾ, ਕੌਣ ਜਿੱਤੂ, ਮਤਲਬ ਕਿ ਕਾਂਗਰਸ ਐਂ ਲੱਗਦੀ ਹੈ ਵੀ ਕਾਂਗਰਸ ਜਿੱਤੂਗੀ 100% ਤੇ ਉਹਦੇ ਵਿੱਚੋਂ ਕੋਈ ਕੰਪੀਟੀਸ਼ਨ ਆ ਉਹ ਆਮ ਆਦਮੀ ਪਾਰਟੀ ਦਊਗੀ। ਦੂਜੇ ਨੰਬਰ ਤੇ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਰਹੂਗੀ ਜਾਂ BJP ਵੀ ਰਹਿ ਸਕਦੀ ਹੈਗੀ, ਥੋੜਾ ਮੋਟੇ ਫਰਕ ਹੋਊਗਾ ਕਿਉਂਕਿ ਵੋਟ ਪਰਸੈਂਟੇਜ ਬਹੁਤ ਘੱਟ ਪੋਲ ਹੋਈ ਆ।
ਠੀਕ ਹੈ ਜੀ। ਤੇ ਸਰ, ਸਾਨੂੰ ਸੁਣਨ ਚ ਆਇਆਗਾ ਵੀ ਕੱਲ ਜੋ ਚੋਣਾਂ ਹੋਈਆਂ ਸੀ, ਵੋਟਾਂ ਹੋਈਆਂ ਸੀ, ਉਸ ਵਿੱਚ ਮਨੀ ਫੈਕਟਰ ਵੀ ਥੋੜਾ ਇਫੈਕਟ ਕੀਤਾ, ਸੋ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਮੈਂ ਉਹੀ ਦੱਸਣਾ ਚਾਹੁੰਦਾ ਗਾ, ਮਤਲਬ ਕਿ BJP ਨੇ ਜਾਂ ਆਪਾਂ ਕਹਿ ਲਈਏ ਹੋਰ ਪਾਰਟੀਆਂ ਨੇ ਵੀ ਪੈਸੇ ਪੂਸੇ ਵੰਡਣ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਨਾਲ ਵੋਟਾਂ ਬਹੁਤ ਜ਼ਿਆਦਾ ਪ੍ਰਭਾਵ ਪਿਆ ਵੋਟਰ ਦੇ ਉੱਤੇ। ਪਰ ਮੈਂ ਜ਼ਿਆਦਾਤਰ ਦੇਖਿਆ ਗਾ, ਮੈਂ 14 ਦੇ ਵਿੱਚ ਵੀ ਦੇਖਿਆ, 17 ਦੇ ਵਿੱਚ ਵੀ ਦੇਖਿਆ ਗਾ, ਇਹਦੇ ਵਿੱਚ ਵੀ ਦੇਖਿਆ, ਇਹ ਜਿਹੜੀ ਪੈਸੇ ਵਾਲੀ ਵੋਟ ਹੁੰਦੀ, ਉਹ ਬਾਹਲੀ ਜ਼ਿਆਦਾ ਪੈਂਦੀ ਨਹੀਂ ਹੁੰਦੀ ਹੈਗੀ। ਹੁਣ ਇਹ ਗੱਲ ਉਹਤੇ ਡਿਪੈਂਡ ਕਰਦੀ ਹੈ ਵੀ ਪੈਸੇ ਵਾਲੀ ਵੋਟ ਕਿੰਨੀ ਕੁ ਕਿੱਥੇ ਕੁ ਪਈ ਆ। ਠੀਕ ਆ, ਇਹਦੇ ਵਿੱਚ ਇਹ ਹਜੇ ਤੱਕ ਸਾਡੇ ਹਿਸਾਬ ਨਾਲ ਨੋ ਡਾਊਟ ਆ ਵੀ ਆਪਾਂ ਮਤਲਬ ਕਿ ਕਾਂਗਰਸ ਜਿੱਤ ਰਹੀ ਹੈ ਬਰਨਾਲੇ ਤੋਂ, ਕਾਲਾ ਢਿੱਲੋਂ ਜਿੱਤ ਰਹੇ ਨੇ।
ਠੀਕ ਹੈ।
ਤੇ ਜਿਹੜਾ ਪੈਸਾ ਫੈਕਟਰ ਆ, ਹੁਣ ਇਹ ਦੇਖੋ ਵੀ ਕਿੰਨਾ ਕੁ ਕੰਮ ਕਰਦਾ ਜਾਂ ਨਹੀਂ ਕਰਦਾ। ਮੇਰੇ ਹਿਸਾਬ ਨਾਲ ਪੈਸਾ ਫੈਕਟਰ ਕੋਈ ਬਾਹਲਾ ਕੰਮ ਨਹੀਂ ਕਰਦਾ। ਖਾਸ ਕਰਕੇ ਮੈਂ ਬਰਨਾਲੇ ਦੇ ਵਿੱਚ ਦੇਖਿਆ ਹੈਗਾ, ਉਹ ਪੈਸਾ ਇੱਕ ਆਈਂ ਵੇਸਟ ਜਾਂਦਾ ਗਾ ਇਹਨਾਂ ਦਾ, ਲੀਡਰਾਂ ਦਾ, ਜੇ ਕੋਈ ਕਿਸੇ ਨੇ ਵੰਡਿਆ ਗਾ।
ਠੀਕ ਹੈ।
ਮਤਲਬ ਕਿ ਜ਼ਿਆਦਾਤਰ ਗੱਲ ਇਹੀ ਹੋਊਗੀ ਵੀ ਪੈਸਾ ਇਹਨਾਂ ਦਾ ਵੇਸਟ ਜਾਊਗਾ ਔਰ ਜੋ ਵਿਨਿੰਗ ਕੈਂਡੀਡੇਟ ਪਹਿਲਾਂ ਸਾਡੇ ਹਿਸਾਬ ਨਾਲ ਚੱਲਦੇ ਆ ਰਹੇ ਨੇ, ਉਹ ਜਿੱਤਣਗੇ ਤੇ ਬਾਕੀ ਆਪਾਂ ਨੂੰ ਕਲੀਅਰ ਆਪਾਂ ਨੂੰ ਗਿਣਤੀ ਵਾਲੇ ਦਿਨ ਹੋ ਹੀ ਜਾਣਾ ਗਾ।
ਠੀਕ ਹੈ। ਸੋ ਸਰ ਜੀ ਦਾ ਕਹਿਣਾ ਇਹੀ ਆ ਵੀ ਜੋ ਹੁਣ ਆਉਣ ਵਾਲੀ ਟਾਈਮ 'ਚ ਨਤੀਜਾ ਆਊਗਾ, ਉਸ ਵਿੱਚ ਕਾਂਗਰਸ ਪਾਰਟੀ ਅੱਗੇ ਚੱਲ ਰਹੀ ਆ, ਪਰ ਉਸ ਦੇ ਨਾਲ ਉਹਨਾਂ ਦੇ ਕੰਪੀਟੀਟਰ ਆਮ ਆਦਮੀ ਪਾਰਟੀ ਤੇ ਬੀਜੇਪੀ ਵੀ ਨਾਲ ਹਨ। ਸੋ ਹੁਣ ਆਪਾਂ ਦੇਖਾਂਗੇ ਕਿ ਪਰਸੋਂ ਜੋ ਨਤੀਜਾ ਆਊਗਾ, ਉਸ ਵਿੱਚ ਕਿਹੜੀ ਪਾਰਟੀ ਬਾਜੀ ਮਾਰਦੀ ਆ। ਧੰਨਵਾਦ ਸਰ ਤੁਹਾਡਾ।
ਧੰਨਵਾਦ।